Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਮਾਰਨਿੰਗ ਦਾ ਟਾਈਮ ਸੀ, then ਆਪਾਂ ਆਏ ਰਸੋਈ ਦੇ ਵਿੱਚ। ਮੈਂ ਬਣਾਉਣਾ ਸੀ ਸਵੇਰ ਦਾ ਨਾਸ਼ਤਾ। ਟਾਈਮ ਹੋ ਗਿਆ ਸੀ 10:30 ਵਜੇ ਮੈਂ ਉੱਠੀ ਸੀਗੀ। 10:30 ਵਜੇ ਬਹੁਤ ਜ਼ਿਆਦਾ ਲੇਟ ਹੋ ਗਈ ਸੀ। ਉੱਠਣ ਸਾਰ ਹੀ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਸੀ, ਤਾਂ ਮੈਂ ਸੋਚਿਆ ਕਿ ਚਾਹ ਬਣਾਈਏ ਗਰਮਾ ਗਰਮ। ਉਸ ਤੋਂ ਬਾਅਦ ਕੀ ਹੋਇਆ, ਮੈਂ ਰਸੋਈ ਦੇ ਵਿੱਚ ਆਈ ਤਾਂ ਸਭ ਤੋਂ ਪਹਿਲਾਂ ਮੈਂ ਧਰੀ ਚਾਹ, ਹੈ ਨਾ। ਚਾਹ ਬਣਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਚਾਹ ਮੇਰੀ ਮਿੰਟ 'ਚ ਬਣ ਗਈ ਸੀ। ਚਾਹ ਬਣਾਉਣ ਤੋਂ ਬਾਅਦ ਮੈਂ ਨਾਸ਼ਤੇ ਲਈ ਸੋਚ ਰਹੀ ਸੀ ਕੀ ਬਣਾਵਾਂ, ਪਰਾਂਠਾ ਬਣਾਵਾਂ ਚਾਹੇ ਨੋਰਮਲ ਰੋਟੀ ਬਣਾਵਾਂ ਕਿ ਮੂਲੀ ਵਾਲਾ ਪਰਾਂਠਾ ਬਣਾਵਾਂ। ਮੂਲੀ ਵਾਲਾ ਪਰਾਂਠਾ ਬਣਾਉਣਾ ਸੀਗਾ ਅਤੇ ਫਿਰ ਮੈਨੂੰ ਯਾਦ ਨਹੀਂ ਆਇਆ, ਮੈਂ ਮਤਲਬ ਸਿੰਪਲ ਰੋਟੀ ਬਣਾਉਣ ਲੱਗ ਪਈ ਕਿਉਂਕਿ ਸਬਜ਼ੀ ਵੀ ਪਈ ਹੋਈ ਸੀ। ਤਾਂ ਫਿਰ ਮੈਂ ਸੋਚਿਆ ਰੋਟੀ ਵੀ ਬਣਾ ਲੈਂਦੇ ਹਾਂ ਇੱਕ ਇੱਕ, ਨਾਲ ਪਰਾਂਠਾ ਬਣਾ ਲੈਂਦੇ ਹਾਂ, ਹੈ ਨਾ, ਸੁਬਾਹ ਦਾ ਨਾਸ਼ਤਾ ਹੋ ਜਾਵੇਗਾ। ਜ਼ਿਆਦਾ ਪੇਟ ਭਰ ਕੇ ਨਹੀਂ ਖਾਣਾ ਕਿਉਂਕਿ ਨਾਸ਼ਤੇ ਦੇ ਵਿੱਚ ਸਿਰਫ ਮੈਂ ਆਪਣਾ ਇੱਕ ਇੱਕ ਪਰਾਂਠਾ ਚਾਹੇ ਦੋ ਦੋ ਪਰਾਂਠੇ ਹੀ ਖਾਣੇ ਹੁੰਦੇ ਆ ਚਾਹ ਦੇ ਨਾਲ, ਹੈ ਨਾ। ਤਾਂ ਵੈਸੇ ਸੁਬਾਹ ਦਾ ਨਾਸ਼ਤਾ ਕੀਤਾ ਹੋਵੇ, ਪੂਰਾ ਦਿਨ ਭਾਵੇਂ ਲੋੜ ਵੀ ਨਹੀਂ ਪੈਂਦੀ ਕੁਛ ਖਾਣ ਦੀ, ਹੈ ਨਾ। ਦੁਪਹਿਰ ਟਾਈਮ ਹੀ ਫਿਰ ਸਿੱਧਾ ਕੁਛ ਖਾਣਾ ਹੁੰਦਾ ਹੈਗਾ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਇੱਥੇ ਨਾਸ਼ਤਾ ਬਣਾ ਰਹੀ ਸੀਗੀ ਅਤੇ ਉਸ ਤੋਂ ਬਾਅਦ ਰੋਟੀ, ਦੋ ਰੋਟੀਆਂ ਮੈਂ ਬਣਾਈਆਂ ਸੀਗੀਆਂ। ਦੋ ਤਿੰਨ ਰੋਟੀਆਂ ਬਣਾਉਣ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਇੱਕ ਇੱਕ ਪਰਾਂਠਾ ਆਪਾਂ ਬਣਾ ਲੈਂਦੇ ਹਾਂ ਮੂਲੀ ਵਾਲਾ, ਹੈ ਨਾ। ਤਾਂ ਜਦੋਂ ਦੀਆਂ ਸਰਦੀਆਂ ਸਟਾਰਟ ਹੋਈਆਂ ਆ ਤਾਂ ਮੈਂ ਪਰਾਂਠਾ ਇੱਕ ਵਾਰੀ ਵੀ ਨਹੀਂ ਬਣਾਇਆ ਸੀ। ਮੈਂ ਸੋਚਿਆ ਅੱਜ ਪਰਾਂਠਾ ਬਣਾਉਂਦੇ ਆਪਾਂ। ਤਾਂ ਕਿੰਨੇ ਟਾਈਮ ਬਾਅਦ ਮੈਂ ਅੱਜ ਮੂਲੀ ਵਾਲਾ ਪਰਾਂਠਾ ਬਣਾ ਰਹੀ ਸੀ, ਕਾਫੀ ਦਿਨਾਂ ਬਾਅਦ। ਮੇਰੇ ਫੇਵਰੇਟ ਹੈ ਮੂਲੀ ਵਾਲਾ ਹੋ ਗਿਆ, ਆਲੂ ਵਾਲਾ ਪਰਾਂਠਾ ਹੋ ਗਿਆ, ਪਿਆਜ਼ ਵਾਲਾ ਹੋ ਗਿਆ, ਹੈ ਨਾ, ਇਹ ਸਾਰੇ ਗੋਭੀ ਵਾਲਾ ਹੋ ਗਿਆ। ਮਿੱਸੇ ਪਰਾਂਠੇ ਮੈਨੂੰ ਖਾਣਾ ਬਹੁਤ ਜ਼ਿਆਦਾ ਪਸੰਦ ਹੈ। ਪਹਿਲਾਂ ਡੈਡੀ ਬਹੁਤ ਜ਼ਿਆਦਾ ਮੈਨੂੰ, ਮਤਲਬ ਕਿ ਮੈਨੂੰ ਡੈਡੀ ਨੇ ਬਣਾਉਣੇ ਸਿਖਾਏ ਸੀਗੇ, ਹੈ ਨਾ। ਤਾਂ ਸਾਰਾ ਕੰਮ ਹੀ ਡੈਡੀ ਨੇ ਮੈਨੂੰ ਸਿਖਾਇਆ ਸੀਗਾ ਜ਼ਿਆਦਾਤਰ, ਕਿਉਂਕਿ ਡੈਡੀ ਹੀ ਜ਼ਿਆਦਾਤਰ ਸਮਝਾਉਂਦੇ ਰਹਿੰਦੇ ਹੁੰਦੇ ਸੀ, ਹੈ ਨਾ। ਤਾਂ ਮੰਮੀ ਵੀ ਜਦੋਂ ਮੈਂ ਉਹਨਾਂ ਵੱਲ ਦੇਖਦੀ ਹੁੰਦੀ ਸੀ, ਕਿਉਂਕਿ ਵਿਆਹ ਤੋਂ ਪਹਿਲਾਂ ਬਹੁਤ ਘੱਟ ਰਸੋਈ ਦਾ ਕੰਮ ਜਿਵੇਂ ਕਿ ਕਰਨਾ, ਕਿਉਂਕਿ ਮੰਮੀ ਸਾਰਾ ਕੰਮ ਕਰਦੇ ਸੀ। ਹੁਣ ਵਿਆਹ ਤੋਂ ਬਾਅਦ ਸਾਰਾ ਕਰਨਾ ਪੈਂਦਾ ਖੁਦ ਨੂੰ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮਤਲਬ ਕਿ ਨਾ ਜਦੋਂ ਵਿਆਹ ਤੋਂ ਪਹਿਲਾਂ, ਹੈ ਨਾ, ਅਸੀਂ ਇੱਦਾਂ ਮਿੱਸਾ ਪਰਾਂਠਾ ਚਾਹੇ ਕੁਛ ਵੀ ਮਤਲਬ ਖਾਣਾ ਬਣਾਉਣਾ ਹੁੰਦਾ ਸੀ ਫੈਮਿਲੀ ਦੇ ਵਿੱਚ, ਤਾਂ ਡੈਡੀ ਸਭ ਕੁਛ ਤਿਆਰ ਕਰਕੇ ਦਿੰਦੇ ਸੀ, ਬਣਾਉਂਦੇ ਮੰਮੀ ਸੀਗੇ ਅਤੇ ਸਾਰਾ ਕੁਛ ਡੈਡੀ ਤਿਆਰ ਕਰਕੇ ਦਿੰਦੇ ਹੁੰਦੇ ਸੀਗੇ, ਹੈ ਨਾ। ਤਾਂ ਮੈਂ ਉੱਦਾਂ ਹੀ ਦੇਖਦੀ ਰਹਿੰਦੀ ਹੁੰਦੀ ਸੀ, ਤਾਂ ਮੈਨੂੰ ਅੱਜ ਯਾਦ ਆਈ ਤਾਂ ਮੈਂ ਸੋਚਿਆ ਕਿ ਚਲੋ ਅੱਜ ਉਹਨਾਂ ਤਰ੍ਹਾਂ ਆਪਾਂ ਵੀ ਬਣਾ ਕੇ ਦੇਖਦੇ ਹਾਂ, ਹੈ ਨਾ। ਸਭ ਤੋਂ ਪਹਿਲਾਂ ਮੈਂ ਮੂਲੀ ਨੂੰ ਬਿਲੀਕਸ਼ ਕੀਤਾ, ਉਸ ਦੇ ਵਿੱਚ ਲੂਣ ਮਿਰਚ ਲਾਈਟ ਜਿਹਾ ਪਾਇਆ, ਜ਼ਿਆਦਾ ਨਹੀਂ ਪਾਇਆ ਗਾ, ਕਿਉਂਕਿ ਨਾਸ਼ਤੇ ਦੇ ਨਾਲ ਥੋੜ੍ਹਾ ਜਿਹਾ ਨਾ ਲਾਈਟ ਜਿਹਾ ਪਸੰਦ ਲੱਗਦਾ ਹੈ ਨਾ। ਸੁਬਾਹ ਸੁਬਾਹ ਤਿੱਖਾ ਖਾਣਾ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਗਾ। ਉਸ ਤੋਂ ਬਾਅਦ ਮੈਂ ਪਰਾਂਠੇ ਨੂੰ ਕੀਤਾ ਤਿਆਰ, ਦੋ ਪਰਾਂਠੇ ਬਣਾਏ ਵੱਡੇ ਵੱਡੇ, ਹੈ ਨਾ। ਤਾਂ ਰੋਟੀ ਥੋੜ੍ਹੀ ਜਿਹੀ ਵੱਡੀ ਪੱਕ ਗਈ ਸੀ, ਤਾਂ ਮੈਂ ਸੋਚਿਆ ਕੋਈ ਨਹੀਂ। ਉਸ ਤੋਂ ਬਾਅਦ ਤਵਾ ਗਰਮ ਸੀਗਾ ਅਤੇ ਪਹਿਲਾਂ ਹੀ ਰੋਟੀ ਬਣਾਈ ਹੋਈ ਸੀਗੀ, ਅਤੇ ਉਸ ਤੋਂ ਬਾਅਦ ਮੈਂ ਸੋਚਿਆ ਦੋ ਪਰਾਂਠੇ ਜਲਦੀ ਜਲਦੀ ਬਣਾ ਲਵਾਂ, ਕਿਉਂਕਿ ਫਿਰ ਫਰੈਸ਼ ਵੀ ਹੋਣਾ ਸੀ, ਹੋਰ ਵੀ ਕੰਮ ਬਹੁਤ ਕਰਨੇ ਸੀਗੇ, ਹੈ ਨਾ। ਤਾਂ ਇਹ ਆਪਣਾ ਮੋਰਨਿੰਗ ਦਾ ਰੂਟੀਨ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਜਲਦੀ ਜਲਦੀ ਮੈਂ ਬਣਾਉਂਗੀ ਪਰਾਂਠਾ। Then ਪਾਣੀ ਗਰਮ, ਗੀਜ਼ਰ ਔਨ ਕੀਤਾ ਹੋਇਆ ਸੀਗਾ ਕਿਉਂਕਿ ਫਰੈਸ਼ ਵੀ ਹੋਣਾ ਸੀਗਾ, ਹੈ ਨਾ। ਇੱਧਰ ਦੇਖ ਸਕਦੇ ਹੋ, ਆਪਣਾ ਨਾਸ਼ਤਾ ਹੋ ਗਿਆ ਰੈਡੀ। ਬਚਦੀ ਹੋਈ ਸਬਜ਼ੀ ਸੀ ਰਾਤ ਦੀ, ਆਪਣਾ ਆਪਣਾ ਆਲੂ ਮੇਥੀ ਦੀ ਸਬਜ਼ੀ ਸੀਗੀ, ਤਾਂ ਮੈਂ ਸੋਚਿਆ ਰੋਟੀ ਇਹਦੇ ਨਾਲ ਖਾ ਲਵਾਂਗੇ ਅਤੇ ਪਰਾਂਠੇ ਚਾਹ ਦੇ ਨਾਲ ਖਾ ਲਵਾਂਗੇ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਨਾਸ਼ਤਾ। ਨਾਸ਼ਤਾ ਕਰਨ ਤੋਂ ਬਾਅਦ LED ਲੱਗੇ ਹੋਈ ਸੀ ਫਿਲਮ, ਨਾਲ ਨਾਲ ਫਿਲਮ ਇੰਜੋਏ ਕਰ ਰਹੇ ਸੀ, ਤਾਂ ਆਪਣਾ ਨਾਲ ਨਾਲ ਨਾਸ਼ਤਾ ਕਰ ਰਹੇ ਸੀ। ਕਾਫੀ ਲੇਟ ਹੋ ਗਈ ਸੀ, ਧੁੱਪ ਬਹੁਤ ਜ਼ਿਆਦਾ ਆ ਗਈ ਸੀਗੀ। ਟਾਈਮ ਨਾਸ਼ਤਾ ਬਣਾਉਂਦੇ ਬਣਾਉਂਦੇ ਟਾਈਮ ਹੋ ਹੀ ਗਿਆ ਸੀ ਤਕਰੀਬਨ 11 ਦੇ ਨੇੜੇ ਨੇੜੇ, 11 ਵੱਜਣ ਹੀ ਵਾਲੇ ਸੀਗੇ, 5 ਕੁ ਮਿੰਟ ਰਹਿ ਗਏ ਸੀ। ਅਤੇ ਮੈਂ ਸੋਚਿਆ ਚਲੋ ਜਲਦੀ ਜਲਦੀ ਆਪਾਂ ਕਰਦੇ ਹਾਂ ਨਾਸ਼ਤਾ। ਨਾਲ ਨਾਲ ਮੈਂ ਆਪਣਾ ਵਲੋਗਿੰਗ ਕਰ ਰਹੀ ਸੀਗੀ, ਹਸਬੈਂਡ ਹੈਲਪ ਕਰ ਰਹੇ ਸੀ ਵਿੱਚ ਵਿੱਚ। ਜ਼ਿਆਦਾਤਰ ਤਾਂ ਮੈਂ ਖੁਦ ਹੀ ਬਣਾ ਰਹੀ ਸੀਗੀ। ਮੈਂ ਉਹਨਾਂ ਨੂੰ ਘੱਟ ਹੀ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਬਣਾਓ, ਜ਼ਿਆਦਾਤਰ ਮੈਂ ਖੁਦ ਬਣਾ ਲੈਂਦੀ ਹੁੰਦੀ ਹਾਂ। ਜਦੋਂ ਕਈ ਵਾਰੀ ਹਾਂ ਮੇਰੇ ਕੋਲ ਹੁੰਦੇ ਆ, ਫਰੀ ਹੁੰਦੇ ਆ, ਤਾਂ ਮੇਰਾ ਮਤਲਬ ਆ ਖੁਦ ਹੀ ਹੈਲਪ ਕਰ ਦਿੰਦੇ ਹੁੰਦੇ ਆ। ਜ਼ਿਆਦਾਤਰ ਮੈਂ ਉਹਨਾਂ ਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਬਣਾਓ, ਆਪਣੇ ਆਪ ਉਹ ਜੇ ਉਹਨਾਂ ਦਾ ਦਿਲ ਕਰਦਾ ਬਣਾ ਦਿੰਦੇ ਆ। ਜਦੋਂ ਬਿਜ਼ੀ ਹੁੰਦੇ ਆ ਫਿਰ ਉਹਨਾਂ ਨੂੰ ਮੈਂ ਖੁਦ ਹੀ ਨਹੀਂ ਕਹਿੰਦੀ ਹੈਗੀ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਉਹਨਾਂ ਦੇ ਕੋਲ ਬੈਠੀ ਸੀ, ਫਿਲਮ ਲੱਗੀ ਹੋਈ ਸੀ, ਤਾਂ ਅਸੀਂ ਖਾਣਾ ਖਾ ਰਹੇ ਸੀਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਾਕੀ ਨਾ ਮੈਂ ਐਕਚੁਅਲੀ ਫਰੀ ਟਾਈਮ ਸੋਚ ਰਹੀ ਸੀਗੀ ਹੁਣ ਕੁਛ ਟਾਈਮ, ਕਿਉਂਕਿ ਜੋਬ ਜਾਣਾ ਰੂਟੀਨ ਵਾਈਜ਼ ਉਹ ਸਭ ਕੁਛ ਤੁਹਾਡੇ ਨਾਲ ਵੈਸੇ ਜਿੰਨਾ ਹੋ ਸਕਦਾ ਮੈਂ ਵਲੋਗ ਰੂਟੀਨ ਵਾਈਜ਼ ਸ਼ੇਅਰ ਕਰਿਆ ਕਰੂੰਗੀ, ਹੈ ਨਾ। ਪਰ ਉਹਦੇ ਲਈ ਥੋੜ੍ਹੀ ਜਿਹੀ ਸੈਟਿੰਗ ਚਾਹੀਦੀ ਹੈ, ਕਿਉਂਕਿ ਜਦੋਂ ਮੈਂ ਜੋਬ ਲੱਗ ਗਈ ਬਹੁਤ ਘੱਟ, ਯਾਨੀ ਕਿ ਫਿਰ ਬਹੁਤ ਸੋਚ ਸਮਝ ਕੇ ਯਾਰ ਚੱਲਣਾ ਪੈਣਾ ਆ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾਸ਼ਤਾ ਕਰਨ ਤੋਂ ਬਾਅਦ ਦੁਪਹਿਰ ਦਾ ਟਾਈਮ ਸੀ, ਮੈਂ ਫਰੈਸ਼ ਹੋ ਗਈ ਸੀ, ਆਪਣੇ ਹੇਅਰ ਵਾਸ਼ ਕੀਤੇ ਸੀਗੇ। ਦੁਪਹਿਰ ਦਾ ਟਾਈਮ ਸੀਗਾ, ਦੁਪਹਿਰ ਟਾਈਮ ਸਿਰਫ ਐਪਲ ਕੱਟੇ ਹੋਏ ਸੀ, ਐਪਲ ਫਰਿੱਜ ਦੇ ਵਿੱਚ ਪਏ ਸੀ ਕਾਫੀ ਟਾਈਮ ਤੋਂ। ਮੈਂ ਸੋਚਿਆ ਕਿ ਚਲੋ ਖਾ ਲੈਂਦੇ ਆ। ਚਾਹ ਨਹੀਂ ਬਣਾਈ ਸੀਗੀ, ਤਾਂ ਮੈਂ ਆਪਣਾ ਕੀ ਕੀਤਾ, ਸੇਬ ਨੂੰ ਧੋ ਕੇ ਹੈ ਨਾ ਚੰਗੀ ਤਰ੍ਹਾਂ, ਤਾਂ ਪਏ ਹੋਏ ਸੀ ਫਰਿੱਜ ਦੇ ਵਿੱਚ ਕਾਫੀ ਟਾਈਮ ਤੋਂ, ਤਾਂ ਕੁਛ ਇੱਦਾਂ ਦੇ ਹੋ ਗਏ ਸੀ। ਇੱਧਰ ਤੁਸੀਂ ਇੰਨੇ ਕੱਪੜੇ ਮੈਲੇ ਸੀ ਨਾ, ਸੌਂਹ ਲੱਗੇ, ਸਾਰੇ ਕੱਪੜੇ ਵਾਸ਼ ਕੀਤੇ, ਕੁਛ ਜਿਹੜੇ ਸੁੱਕ ਗਏ ਸੀ ਤੈਅ ਕੀਤੇ, ਬਾਕੀ ਕੁਛ ਧੁੱਪ ਰਹੇ ਸੀਗੇ, ਹੈ ਨਾ। ਤਾਂ ਫਿਰ ਅਸੀਂ ਐਪਲ ਜਿੰਨੇ ਵੀ ਕੱਟ ਕੀਤੇ ਹੋਏ ਸੀ ਮੈਂ ਉੱਪਰ ਲੈ ਆਈ। ਉਸ ਤੋਂ ਬਾਅਦ ਇੱਥੇ ਬੈਠ ਕੇ ਆਪਾਂ ਖਾਵਾਂਗੇ। ਧੁੱਪ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਲੱਗੀ ਹੋਈ ਸੀਗੀ। ਤਾਂ ਇੱਧਰ ਕੱਪੜੇ ਧੋਤੇ ਹੋਏ ਸੀਗੇ, ਇਹਨਾਂ ਨੂੰ ਵੀ, ਕਿਉਂਕਿ ਛੱਤ ਦੇ ਉੱਪਰ ਜਿਹੜੇ ਜਿਹੜੇ ਕੱਪੜੇ ਸੁੱਕ ਰਹੇ ਸੀ, ਧੁੱਪ ਇੰਨੀ ਸੋਹਣੀ ਸੀ। ਪਹਿਲੀ ਗੱਲ ਤਾਂ ਮਸ਼ੀਨ ਦੇ ਵਿੱਚ ਜਦੋਂ ਕੱਪੜੇ ਸੁਕਾਏ ਨਾਲ ਦੀ ਨਾਲ, ਬਸ ਮਾੜੀ ਜਿਹੀ ਧੁੱਪ ਦੀ ਲੋੜ ਸੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੱਪੜੇ ਕੁਪੜੇ ਧੋਣ ਤੋਂ ਬਾਅਦ ਤਾਂ ਅਸੀਂ ਇੱਥੇ ਪੜੋਸੀ ਸੀਗੇ, ਉਹਨਾਂ ਦੇ ਆਪਣਾ ਸਤਸੰਗ ਸੀ ਛੋਟਾ ਜਿਹਾ, ਲੜਕੀ ਦਾ ਵਿਆਹ ਸੀਗਾ, ਤਾਂ ਪੜੋਸੀ ਸੀਗੇ, ਉਹਨਾਂ ਨੇ ਇਨਵਾਈਟ ਕੀਤਾ ਜਿਵੇਂ ਉਹਨਾਂ ਦੇ ਨਾਲ, ਹੈ ਨਾ। ਤਾਂ ਫਿਰ ਮੈਂ ਇੱਥੇ ਆਈ, ਕੁਛ ਟਾਈਮ ਇੱਥੇ ਸਪੈਂਡ ਕੀਤਾ। ਉਸ ਤੋਂ ਬਾਅਦ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਤਾਂ ਮੈਂ ਇਹ ਵਾਲਾ ਸਾਰਾ ਵਿਊ ਪਹਿਲੀ ਵਾਰੀ ਦੇਖ ਰਹੀ ਸੀਗੀ, ਹੈ ਨਾ। ਤਾਂ ਇਹਨਾਂ ਦੇ ਇੱਦਾਂ ਤਰ੍ਹਾਂ ਵਿਆਹ ਕਰਦੇ ਆ। ਬਾਕੀ ਬਹੁਤ ਵਧੀਆ ਲੱਗਾ ਇੱਥੇ ਆਣ ਕੇ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮਤਲਬ ਕਿ ਕਾਫੀ ਜਾਣੇ ਸੀ, ਜ਼ਿਆਦਾਤਰ ਲੇਡੀਜ਼ ਸੀਗੀਆਂ, ਹੈ ਨਾ। ਤਾਂ ਬਹੁਤ ਸੋਹਣਾ ਕੀਰਤਨ ਕੀਤਾ, ਬੈਠੇ, ਬਹੁਤ ਵਧੀਆ ਲੱਗਾ। ਉਸ ਤੋਂ ਬਾਅਦ ਟਾਈਮ ਘੰਟਾ ਡੇਢ ਘੰਟਾ ਦਾ ਕਹਿ ਕੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, ਲੇਟ ਹੋ ਗਏ ਸੀ। ਮੇਰਾ ਧਿਆਨ ਪਿੱਛੇ ਘਰ ਵੱਲ ਜਾ ਰਿਹਾ ਸੀ ਕਿ ਲੇਟ ਹੋ ਗਏ। ਸੋ ਗਾਇਸ, ਘਰ ਆਣ ਕੇ ਮੈਂ ਖਾਣਾ ਖੁਣਾ ਖਾਣ ਤੋਂ ਬਾਅਦ ਮੋਰਨਿੰਗ ਦਾ ਟਾਈਮ ਸੀਗਾ। ਮੋਰਨਿੰਗ ਟਾਈਮ ਮੈਂ ਉੱਠੀ, ਤਾਂ ਮੋਰਨਿੰਗ ਟਾਈਮ ਉੱਠਣ ਸਾਰ ਹੀ ਬਣਾਈ ਚਾਹ।
ਚਾਹ ਤੁਸੀਂ ਦੇਖ ਸਕਦੇ ਹੋ, ਚਾਹ ਬਣਾਉਂਦੀ ਬਣਾਉਂਦੀ ਨੂੰ ਮੈਂ ਕੀਤਾ ਆਪਣਾ ਵਲੌਗ ਸਟਾਰਟ। ਹਜੇ ਨਾਸ਼ਤਾ ਨਹੀਂ ਬਣਾਇਆ, ਓਨਲੀ ਫੋਰ ਮੈਂ ਚਾਹ ਹੀ ਬਣਾ ਰਹੀ ਸੀਗੀ। ਚਾਹ ਚੂਹ ਬਣਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਪਣਾ ਥੋੜ੍ਹਾ ਬਹੁਤਾ ਕੰਮ ਕੀਤਾ ਮੈਂ। ਤਾਂ ਉਸ ਤੋਂ ਬਾਅਦ ਆਪਾਂ ਨੈਕਸਟ ਵਲੌਗ ਕਰਾਂਗੇ ਸ਼ੂਟ, ਹੈ ਨਾ, ਕਿ ਮੈਂ ਅੱਗੇ ਕੀ ਕੀਤਾ ਚਾਹ ਬਣਾਉਣ ਤੋਂ ਬਾਅਦ। ਤਾਂ ਵਲੌਗ ਦੇਖਣ ਲਈ ਚੈਨਲ ਕਰੋ ਸਬਸਕ੍ਰਾਈਬ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਚਾਹ ਜਦੋਂ ਕਾਫੀ ਸਾਰੀ ਕੜ੍ਹ ਰਹੀ ਸੀ ਤਾਂ ਉਸ ਦੇ ਵਿੱਚ ਮੈਂ ਪਾਇਆ ਦੁੱਧ, ਹੈ ਨਾ। ਤਾਂ ਇਸ ਨੂੰ ਚੰਗੀ ਤਰ੍ਹਾਂ ਉਬਾਲੇ ਦਵਾਏ। ਵੈਸੇ ਇੰਨੀ ਚਾਹ ਹੈ ਨਹੀਂ ਸੀ ਜਿੰਨੀ ਚਾਹ ਘੱਟ ਹੋ ਗਈ ਉਬਾਲੇ ਦਵਾ ਦਵਾ ਕੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀਡੀਓ ਨੂੰ ਮੈਂ ਥੋੜ੍ਹਾ ਜਿਹਾ ਫਾਸਟ ਕੀਤਾ ਹੋਇਆ ਆ, 1-2% ਹੀ ਫਾਸਟ ਕੀਤਾ ਹੋਇਆ ਤਾਂ ਕਿ ਦੇਖਣ ਵਿੱਚ ਬੋਰਿੰਗ ਨਾ ਲੱਗੇ, ਹੈ ਨਾ। ਜਦੋਂ ਮੈਂ ਜ਼ਿਆਦਾ ਲੌਂਗ ਵਲੋਗ ਬਣਾਉਂਦੀ ਹਾਂ ਤਾਂ ਕਹਿੰਦੇ ਆ, ਫਿਰ ਮੈਨੂੰ ਕਾਫੀ ਜਣੇ ਕਹਿੰਦੇ ਕਿ ਤੁਸੀਂ ਬੋਰਿੰਗ ਹੈ, ਕਾਫੀ ਲੌਂਗ ਹੈ। ਜਦੋਂ ਜ਼ਿਆਦਾ ਸ਼ੋਰਟ ਬਣਾਉਂਦੀ ਹਾਂ 6, 7, 8 ਮਿੰਟ ਦਾ, ਤਾਂ ਫਿਰ ਕਹਿੰਦੇ ਬਹੁਤ ਸ਼ੋਰਟ ਹੈ, ਤੁਸੀਂ ਲੌਂਗ ਬਣਾਇਆ ਕਰੋ, ਹੈ ਨਾ। ਤਾਂ ਮੈਂ ਬਣਾਉਣਾ ਹੀ 10, 11, 12 ਦੇ ਵਿੱਚ ਵਿੱਚ ਕਰਨਾ ਹੈ ਵਲੋਗ, ਤਾਂ ਕਿ ਨਾ ਬੋਰਿੰਗ ਲੱਗੇ ਨਾ ਜ਼ਿਆਦਾ ਜਲਦੀ ਵਾਲਾ ਲੱਗੇ ਵਲੋਗ, ਹੈ ਨਾ, ਦੇਖਣ 'ਚ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸੁਬਾਹ ਉੱਠਣ ਸਾਰ ਹਾਲਤ ਦੇਖ ਸਕਦੇ ਹੋ, ਹਾਲੇ ਮੂੰਹ ਵੀ ਨਹੀਂ ਧੋਤਾ, ਚਾਹ ਬਣਾਈ ਜਲਦੀ ਜਲਦੀ। ਤਾਂ ਚਾਹ ਤੁਸੀਂ ਦੇਖ ਸਕਦੇ ਹੋ, ਚਾਹ ਬਣਾਉਣ ਤੋਂ ਬਾਅਦ ਚਾਹ ਪੀਤੀ, ਉਸ ਤੋਂ ਬਾਅਦ ਹੀ ਆਪਣਾ ਮੈਂ ਮੂੰਹ ਹੱਥ ਧੋਊਂਗੀ, ਹਾਲੇ ਤੱਕ ਫਰੈਸ਼ ਨਹੀਂ ਹੋਈ ਸੀਗੀ। ਤਾਂ ਜਲਦੀ ਜਲਦੀ ਹੁਣ ਆਪਾਂ ਚਾਹ ਨੂੰ ਲੈ ਕੇ ਜਾਂਦੇ ਹਾਂ ਰੂਮ ਦੇ ਵਿੱਚ ਆ ਚੁੱਕੀ ਸੀਗੀ ਮੈਂ। ਤਾਂ ਨਾਲ ਮੇਰੇ ਹਸਬੈਂਡ ਪੀ ਰਹੇ ਸੀ ਚਾਹ, ਤਾਂ ਨਾਲ ਮੈਂ ਚਾਹ ਪੀਣ ਤੋਂ ਬਾਅਦ ਆਪਾਂ ਮੂੰਹ ਹੱਥ ਧੋਵਾਂਗੇ, ਰੂਮ ਦੀ ਕਰਾਂਗੇ ਸਫਾਈ, ਕੱਪੜੇ ਬਹੁਤ ਸਾਰੇ। ਸੱਚ ਹਾਂ, ਮੈਂ ਰਾਤ ਜਦੋਂ
ਸੋ ਹੇ ਗਾਇਸ, ਜਿਵੇਂ ਕਿ ਮੈਂ ਦੱਸ ਹੀ ਰਹੀ ਸੀ, ਕੱਲ੍ਹ ਅਸੀਂ ਪੜੋਸੀ ਦੇ ਘਰੇ ਗਏ ਸੀ, ਹੈ ਨਾ, ਸਤਸੰਗ 'ਤੇ ਛੋਟਾ ਜਿਹਾ ਕੀਰਤਨ ਸੀਗਾ। ਆਰਤੀ ਤੋਂ ਬਾਅਦ ਅਸੀਂ ਜਦੋਂ ਘਰੇ ਮੈਂ ਆਈ ਤਾਂ ਮੈਨੂੰ ਚੇਤਾ ਭੁੱਲ ਗਿਆ, ਕੱਪੜੇ ਨਾ ਯਾਨੀ ਕਿ ਲੇਟ ਹੋ ਗਈ ਸੀਗੀ, ਤਾਂ ਕੱਪੜੇ ਕਾਫੀ ਟਾਈਮ ਦੇ ਕੋਠੇ ਉੱਪਰ ਪਏ, ਜਲਦੀ ਜਲਦੀ ਮੈਂ ਉਤਾਰੇ। ਤਾਂ ਫਿਰ ਆਪਣਾ ਮੋਰਨਿੰਗ ਟਾਈਮ ਕੱਪੜੇ ਥੋੜ੍ਹੇ ਬਹੁਤੇ ਮਤਲਬ ਕਿ ਸੁੱਕ ਹੀ ਗਏ ਸੀਗੇ। ਰਾਤ ਉਤਾਰ ਲਏ ਸੀ ਛੱਤ ਦੇ ਉੱਪਰ ਸਾਰੇ ਕੱਪੜੇ ਮੈਂ ਕਰਨੇ ਸੀ ਤੈਅ। ਇੱਥੇ ਤੁਸੀਂ ਦੇਖ ਸਕਦੇ ਹੋ ਇੰਨਾ ਸਾਰਾ ਖਲਾਰਾ ਸੀਗਾ, ਤੇ ਸਾਰੇ ਕੱਪੜੇ ਆਪਾਂ ਕਰਾਂਗੇ ਤੈਅ। ਬਾਕੀ ਨਾ ਰਸੋਈ ਦਾ ਸਮਾਨ ਥੋੜ੍ਹਾ ਬਹੁਤ ਲੈ ਕੇ ਆਉਣਾ ਮਾਰਕੀਟ ਦੇ ਵਿੱਚੋਂ, ਥੋੜ੍ਹੀ ਜਿਹੀ ਹੋਰ ਸ਼ੋਪਿੰਗ ਕਰਨੀ ਹੈ। ਉਹ ਸਾਰਾ ਵਲੋਗ ਮੈਂ ਤੁਹਾਨੂੰ ਨੈਕਸਟ ਵਲੋਗ ਸ਼ੇਅਰ ਕਰੂੰਗੀ, ਹੈ ਨਾ। ਨੈਕਸਟ ਵਲੋਗ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤਾਂ ਆਪਾਂ ਕਰਾਂਗੇ ਸ਼ੋਪਿੰਗ। ਸਭ ਤੋਂ ਪਹਿਲਾਂ ਤਾਂ ਮੈਨੂੰ ਯਾਦ ਕਰਨਾ ਪਏਗਾ ਕਿਹੜੀ ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਮੈਨੂੰ ਇੱਕ ਇੱਕ ਚੀਜ਼ ਲੈਣੀ ਪਸੰਦ ਨਹੀਂ ਹੈਗੀ। ਮੈਨੂੰ ਐ ਜਿਹੜਾ ਸਮਾਨ ਦੀ ਲੋੜ ਆ ਇਕੱਠਾ ਹੀ ਸਾਰਾ ਸਮਾਨ ਲੈ ਆਉਂਗੀ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਉੱਠਣ ਸਾਰ ਚਾਹ ਚੂਹ ਬਣਾਉਣ ਤੋਂ ਬਾਅਦ ਕੀਤੇ ਕੱਪੜੇ ਤੈਅ। ਸੋ ਗਾਇਸ, ਕੱਪੜੇ ਤੈਅ ਹੋ ਚੁੱਕੇ ਸੀਗੇ। ਤਾਂ ਉਸ ਤੋਂ ਬਾਅਦ ਥੋੜ੍ਹੇ ਜਿਹੇ ਬਰਤਨ ਹੈਗੇ ਸੀਗੇ ਜਿਹਦੇ 'ਚ ਚਾਹ ਬਣਾਈ ਸੀਗੀ, ਜ਼ਿਆਦਾ ਹੈ ਨਹੀਂ ਸੀਗੇ। ਤਾਂ ਰਸੋਈ ਦੀ ਵੀ ਸਫਾਈ ਵੈਸੇ ਮੈਂ ਕੀਤੀ ਆ, ਹੈ ਨਾ, ਪਰ ਫਿਰ ਵੀ ਜਿਵੇਂ ਆ ਤੁਸੀਂ ਦੇਖ ਸਕਦੇ ਹੋ ਰਸੋਈ ਦੇ ਵਿੱਚ ਜਿਹੜੇ ਆ ਦਾਗ ਜਿਹੇ ਹੈਗੇ ਆ ਨਾ ਸ਼ਿੰਕ ਦੇ ਆਸ-ਪਾਸ, ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਵੈਸੇ ਮੈਂ ਹਜੇ ਤੱਕ ਉਹ ਸਪਰੇਅ ਨਹੀਂ ਲਈ ਕਿਚਨ ਕਲੀਨਿੰਗ ਹੈ ਨਾ, ਤਾਂ ਉਹ ਤੁਸੀਂ ਲੈ ਸਕਦੇ ਹੋ, ਉਹਦੇ ਨਾਲ ਸਪਰੇਅ ਨਾਲ ਹੋ ਜਾਊਗਾ। ਮੈਂ ਤੁਹਾਨੂੰ ਜਸਟ ਦੱਸ ਰਹੀ ਹਾਂ, ਬਟ ਮੈਂ ਹਾਲੇ ਤੱਕ ਟਰਾਈ ਨਹੀਂ ਕੀਤਾ ਕਿਉਂਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਗਾ। ਪਰ ਹਾਂ, ਜਦ ਮੇਰੇ ਕੋਲ ਟਾਈਮ ਹੋਇਆ ਮੈਂ ਜ਼ਰੂਰ ਵਲੋਗ 'ਚ ਸ਼ੇਅਰ ਕਰੂੰਗੀ, ਹੈ ਨਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜੇ ਬਰਤਨਾਂ 'ਚ ਮੈਂ ਚਾਹ ਬਣਾਈ, ਸਾਰੇ ਬਰਤਨ, ਸਾਰੇ ਨਹੀਂ, ਇੱਕ ਦੋ ਬਰਤਨ ਹੀ ਆ ਨਾ, ਇਹਨਾਂ ਨੂੰ ਸਾਫ਼ ਕਰੂੰਗੀ। ਬਰਤਨ ਸਾਫ਼ ਕਰਨ ਤੋਂ ਬਾਅਦ ਮੈਂ ਆਪਣਾ ਮੂੰਹ ਹੱਥ ਧੋ ਕੇ ਅਤੇ ਤਿਆਰ ਹੋਊਂਗੀ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ, ਉਸ ਤੋਂ ਬਾਅਦ ਮੈਂ ਫਰਸ਼ ਨੂੰ ਵੀ ਸਾਫ਼ ਕਰੂੰਗੀ, ਸੈਲਫ ਨੂੰ ਸਾਫ਼ ਕਰੂੰਗੀ, ਹੈ ਨਾ। ਅਤੇ ਮੈਨੂੰ ਖਿਲਾਰਾ ਬਿਲਕੁਲ ਪਸੰਦ ਨਹੀਂ, ਮੈਨੂੰ ਸਫਾਈ ਬਹੁਤ ਜ਼ਿਆਦਾ ਪਸੰਦ ਹੈ। ਤਾਂ ਨਾਲ ਦੀ ਨਾਲ ਹੀ ਇੱਦਾਂ ਹੁੰਦਾ ਕਿ ਥੋੜ੍ਹਾ ਬਹੁਤਾ ਵੀ ਖਿਲਾਰਾ ਪਿਆ ਨਾ, ਨਾਲ ਦੀ ਨਾਲ ਸਫਾਈ ਹੋ ਜਾਵੇ, ਬਹੁਤ ਚੰਗਾ ਲੱਗਦਾ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਬਰਤਨ ਸਾਰੇ ਸਾਫ਼ ਹੋ ਚੁੱਕੇ ਸੀਗੇ। ਤਾਂ ਪਾਣੀ ਬਹੁਤ ਜ਼ਿਆਦਾ ਠੰਡਾ ਸੀਗਾ, ਤਾਂ ਠੰਡੇ ਪਾਣੀ ਦੇ ਨਾਲ ਹੀ ਮੈਨੂੰ ਵਾਸ਼ ਕਰਨੇ ਪਏ। ਸੋ ਉਸ ਤੋਂ ਬਾਅਦ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਆਪਾਂ ਹੋ ਗਏ ਸੀ ਥੋੜ੍ਹਾ ਬਹੁਤਾ ਰੈਡੀ। ਚੈਨਲ ਕਰੋ ਸਬਸਕ੍ਰਾਈਬ। Bye bye.